DV 18 Punjabi news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਰਣਜੀਤ ਸੰਧੂ। ਅੱਜ ਆਪਾਂ ਗੱਲ ਕਰਦੇ ਹਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਸਾਧਨ ਨਹੀਂ ਹੁੰਦੇ ਸਨ, ਸਾਡੇ ਬਜ਼ੁਰਗ ਬੋਤੇ ਬਲਦ, ਹਲਟਾਂ ਅਤੇ ਗੱਡਿਆਂ ਤੋਂ ਇਲਾਵਾ ਹੋਰ ਜਗਾੜੂ ਮਸ਼ੀਨਰੀ ਤੋਂ ਕੰਮ ਲੈਂਦੇ ਸਨ। ਪਰ ਤਕਨੀਕ ਆ ਜਾਣ ਦੇ ਬਾਵਜੂਦ ਵੀ ਪੰਜਾਬ ਦੇ ਕਿਸਾਨ ਕਾਫੀ ਪਛੜੇ ਨਜ਼ਰ ਆਉਂਦੇ ਨੇ। ਗੱਲ ਕਰਦੇ ਹਾਂ ਕਿ ਸਾਡੇ ਪੰਜਾਬੀ ਭਰਾਵਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀਅਤ ਦੇ ਝੰਡੇ ਗੱਡੇ ਨੇ। ਉਹਨਾਂ ਨੇ ਆਪਣੇ ਵੱਡੇ ਬਿਜ਼ਨਸ ਖੋਲ੍ਹੇ ਨੇ ਔਰ ਉਹਨਾਂ ਨੇ ਵੱਡੇ ਵੱਡੇ ਗਊ ਫਾਰਮ ਬਣਾਏ ਨੇ। ਇਸੇ ਤਰ੍ਹਾਂ ਹੀ ਯੂਰਪ ਦੇ ਵਿੱਚ ਸਾਡੇ ਪੰਜਾਬੀ ਭਰਾ ਵੱਲੋਂ ਇੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਾਰਮ ਬਣਾਇਆ ਗਿਆ। ਤੁਸੀਂ ਦੇਖ ਰਹੇ ਹੋ ਇਹ ਜੋ ਕੋਈ ਮਸ਼ੀਨਾਂ, ਉਹ ਤਕਨੀਕ ਦਾ ਕਿੰਨਾ ਸਹੀ ਢੰਗ ਨਾਲ ਇਸਤੇਮਾਲ ਕਰਦੇ ਨੇ ਕਿ ਉਹ ਇਸ ਮਸ਼ੀਨ ਨਾਲ ਇਸੇ ਤਰ੍ਹਾਂ ਪੱਠਿਆਂ ਨੂੰ ਕੱਟਦੇ ਨੇ। ਇਹੀ ਮਸ਼ੀਨ ਆਟੋਮੈਟਿਕ ਇਹਨਾਂ ਪੱਠਿਆਂ ਨੂੰ ਕੱਟ ਕੇ ਵਿੱਚ ਪਿੱਛੇ ਲੋਡ ਕਰਦੀ ਹੈ ਟਰਾਲੀ ਦੇ ਵਿੱਚ। ਇੱਕ ਬੰਦਾ ਹੀ ਕਿੰਨਾ ਮਤਲਬ ਤਕਨੀਕ ਨਾਲ ਕੰਮ ਚਲਾ ਰਿਹਾ। ਉੱਥੇ ਸਿਸਟਮ ਦੇ ਮੁਤਾਬਕ ਇੱਕ ਬੰਦਾ 1000 ਪਸ਼ੂ ਨੂੰ ਰੋਜ਼ਾਨਾ ਸਾਂਭਦਾ ਹੈ। ਜੇਕਰ ਆਪਣੇ ਦੇਖਿਆ ਜਾਵੇ ਤਾਂ ਆਪਣੇ ਪੰਜਾਬ ਦੇ ਵਿੱਚ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈ, ਜਿੱਥੇ ਕਿ ਅਸੀਂ ਵੱਡੀਆਂ ਕੰਬਾਈਨਾਂ, ਵੱਡੀਆਂ ਮਸ਼ੀਨਰੀਆਂ ਭਾਵੇਂ ਲੈ ਲਈਆਂ ਨੇ, ਪਰ ਅਸੀਂ ਹਾਲੇ ਉਹਨਾਂ ਦੇਸ਼ਾਂ ਦੇ ਹਾਣ ਦੇ ਨਹੀਂ ਹੋਏ। ਸਾਡੇ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਨੇ ਤੇ ਕਿਸਾਨਾਂ ਦੇ ਖਰਚੇ ਜ਼ਰੂਰ ਵਧੇ ਨੇਗੇ, ਪਰ ਕਿਸਾਨ ਉਸ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ। ਕਿਉਂ? ਨਾ ਤਾਂ ਸਰਕਾਰਾਂ ਵੱਲੋਂ ਕੋਈ ਇਹਨਾਂ ਨੂੰ ਸਹਿਯੋਗ ਹੈ ਤੇ ਕਿਸਾਨ ਕਰਜ਼ਾ ਚੱਕ ਕੇ ਇਸ ਤਰ੍ਹਾਂ ਦੇ ਇੰਤਜ਼ਾਮ ਕਰਦਾ ਹੈ, ਪਰ ਉਸ ਦੇ ਵਿੱਚ ਸਫਲ ਨਹੀਂ ਹੁੰਦਾ। ਕਾਫੀ ਕਿਸਾਨ ਸਾਡੇ ਜਿਨ੍ਹਾਂ ਨੇ ਡੇਅਰੀ ਫਾਰਮ, ਪੋਲਟਰੀ ਫਾਰਮ ਵਗੈਰਾ ਬਣਾਏ, ਪਰ ਉਹਨਾਂ ਦੇ ਵਿੱਚ ਤਕਨੀਕੀ ਕਮੀਆਂ ਕਾਰਨ, ਸਰਕਾਰੀ ਸਹਿਯੋਗ ਨਾ ਹੋਣ ਕਾਰਨ ਤੇ ਉਹ ਫੇਲ ਹੋ ਗਏ ਨੇ, ਉਹ ਦਿਵਾਲੀਆਪਣ ਹੋ ਗਏ ਨੇ। ਔਰ ਬੱਚੇ ਪੜ੍ਹ ਲਿਖ ਕੇ ਵਿਦੇਸ਼ਾਂ ਵੱਲ ਇਸੇ ਕਰਕੇ ਜਾ ਰਹੇ ਨੇ ਕਿ ਉੱਥੇ ਤਕਨੀਕ ਬਹੁਤ ਅਗਾਂਹ ਵਧੂ ਹੈ।
ਸਾਡੇ ਤਕਨੀਕ ਭਾਵੇਂ ਦੇਖਣ ਨੂੰ ਤਾਂ ਬਹੁਤ ਜ਼ਿਆਦਾ ਹੈ, ਪਰ ਸਿਰਫ ਅਸੀਂ ਕੁਝ ਫਸਲੀ ਵਿਭਿੰਨਤਾ ਚੱਕਰਾਂ ਦੇ ਵਿੱਚ ਹੀ ਉਲਝੇ ਹੋਏ ਹਾਂ। ਉਹ ਫਸਲੀ ਵਿਭਿੰਨਤਾ ਨਹੀਂ ਅਸੀਂ ਵਰਤਦੇ, ਕਿਉਂਕਿ ਸਿਰਫ ਦੋ ਚਾਰ ਫਸਲਾਂ ਦੇ ਚੱਕਰਾਂ ਵਿੱਚ ਹੀ ਅਸੀਂ ਉਸੇ ਚੱਕਰਵਿਊਹ ਚੋਂ ਨਹੀਂ ਨਿਕਲ ਸਕੇ। ਝੋਨਾ ਕਣਕ ਤੋਂ ਬਾਹਰ ਨਹੀਂ ਆਉਂਦੇ। ਜੇਕਰ ਅਸੀਂ ਡੰਗਰ ਪਸ਼ੂ ਜ਼ਿਆਦਾ ਰੱਖੀਏ ਤਾਂ ਸਾਡੀ ਦੁੱਧ ਦੀ ਕਮੀ ਵੀ ਖਤਮ ਹੋ ਸਕਦੀ ਆ, ਜੋ ਕਿ ਪੰਜਾਬ ਦੇ ਵਿੱਚ ਇੱਕ ਵੱਡਾ ਭਿਆਨਕ ਰੂਪ ਧਾਰਨ ਕਰੀ ਬੈਠੀ ਹੈ, ਜਿੱਥੇ ਕਿ ਜਿੰਨੀ ਖਪਤ ਦੁੱਧ ਦੀ ਹੈ ਤਾਂ ਉਸ ਤੋਂ ਬਹੁਤ ਘੱਟ ਦੁੱਧ ਪੈਦਾ ਹੁੰਦਾ ਹੈ, ਕਿਉਂਕਿ ਡੇਅਰੀ ਫਾਰਮ ਤਾਂ ਬਹੁਤ ਛੋਟੇ ਨੇ, ਪਰ ਜੋ ਲੋਕ ਇਨਸਾਨ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, 2 ਨੰਬਰ ਦਾ ਦੁੱਧ ਬਣਾ ਕੇ ਵੇਚਿਆ ਜਾਂਦਾ, ਜਿਹੜਾ ਕਿ ਇਨਸਾਨ ਦੇ ਨਾਲ ਬਹੁਤ ਵੱਡਾ ਅਨਿਆਂ, ਕਿਉਂਕਿ ਜੋ ਲੋਕ ਮਜ਼ਦੂਰ ਲੋਕ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਉਹਨਾਂ ਦੀ ਮਜਬੂਰੀ ਹੈ ਕਿ ਦੁੱਧ ਲੈਣਾ। ਪਰ ਤੁਸੀਂ ਦੇਖ ਸਕਦੇ ਹੋ, ਆ ਦੇਖੋ ਮਸ਼ੀਨ ਕਿਸ ਤਰ੍ਹਾਂ ਪੱਠੇ ਵੱਢ ਕੇ ਵਿੱਚ ਲੋਡ ਕਰਕੇ ਲਿਆਈ। ਇਸੇ ਤਰ੍ਹਾਂ ਹੀ ਇਹ ਗਊਆਂ ਨੂੰ ਪਾਏ ਜਾ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ 5-7 ਬੰਦੇ ਵੀ ਇਹਨਾਂ ਨੂੰ ਸਾਂਭ ਲੈਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬੀ ਨੌਜਵਾਨ ਹੀ ਕਿੰਨੇ ਪਸ਼ੂਆਂ ਦੇ ਲਈ ਹਰੇ ਚਾਰੇ ਦਾ ਪ੍ਰਬੰਧ ਕਰ ਰਿਹਾ। ਦੂਸਰਾ ਨੰਬਰ, ਇਹਨਾਂ ਕੋਲੇ ਅਜਿਹੀਆਂ ਫਸਲਾਂ ਨੇ ਜੋ ਜਿਸ ਤਰ੍ਹਾਂ ਕਿ ਹਰੇ ਚਾਰੇ ਦੀ ਗੱਲ ਕਰੀਏ, ਸਾਨੂੰ ਪਤਾ ਲੱਗਿਆ, ਦੱਸਿਆ ਗਿਆ ਕਿ ਜਿਹੜਾ ਇਹ ਹਰਾ ਚਾਰਾ ਹੈ, ਇਹ ਇੱਕ ਵਾਰੀ ਇਹ ਬੀਜਦੇ ਨੇ ਔਰ ਮੁੜ ਕੇ ਇਸ ਨੂੰ 12 ਸਾਲ ਬੀਜਣ ਦੀ ਲੋੜ ਨਹੀਂ ਪੈਂਦੀ। ਦੂਸਰਾ ਨੰਬਰ, ਇਸ ਨੂੰ ਜਿਸ ਤਰ੍ਹਾਂ ਅਸੀਂ ਕੱਟ ਕੇ ਡੰਗਰਾਂ ਲਈ ਪਾਉਂਦੇ ਹਾਂ, ਇਸ ਨੂੰ ਕੱਟਣ ਦੀ ਵੀ ਹੀ ਜ਼ਰੂਰਤ ਨਹੀਂ, ਕਿਉਂਕਿ ਇਹ ਇਸੇ ਤਰ੍ਹਾਂ ਹੀ ਇਹ ਦੁਧਾਰੂ ਪਸ਼ੂਆਂ ਨੂੰ ਪਾਇਆ ਜਾਂਦਾ ਤੇ ਇਸ ਦੇ ਵਿੱਚ ਬਹੁਤ ਵਿਟਾਮਿਨ ਨੇ ਜੋ ਪਸ਼ੂਆਂ ਨੂੰ ਚਾਹੀਦੇ ਨੇ। ਇਹ ਪੱਠੇ ਕੱਟਣ ਨਾਲ ਉਹ ਵਿਟਾਮਿਨ ਖਤਮ ਹੋ ਜਾਂਦੇ ਨੇ। ਐਡੇ ਐਡੇ ਫਾਰਮ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪੰਜਾਬੀ ਭਰਾਵਾਂ ਨੇ ਕਿੱਡਾ ਵੱਡਾ ਉੱਦਮ ਕਰਕੇ ਉੱਥੇ ਆਪਣੇ ਸਿਸਟਮ ਫਿੱਟ ਕਰੇ ਨੇ। ਉੱਧਰਲੀਆਂ ਸਰਕਾਰਾਂ ਵੀ ਬਹੁਤ ਸਾਡੇ ਪੰਜਾਬੀਆਂ ਦਾ ਮਾਣ ਸਨਮਾਨ ਕਰਦੀਆਂ ਨੇ, ਸਤਿਕਾਰ ਕਰਦੀਆਂ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਫਾਰਮ ਹਾਊਸ ਹੈ, ਜਿਸ ਫਾਰਮ ਦੇ ਵਿੱਚ ਇੰਨੀਆਂ ਗਊਆਂ ਨੇਗੀਆਂ ਜੋ ਇਸ ਤਰ੍ਹਾਂ ਇੱਕ ਨੌਜਵਾਨ ਹੀ ਉਹਨਾਂ ਲਈ ਸਾਂਭ ਸੰਭਾਲ ਕਰ ਰਿਹਾ ਕਿ ਹਜ਼ਾਰਾਂ ਲੀਟਰ ਦੁੱਧ ਮਸ਼ੀਨਾਂ ਨਾਲ ਕੱਢ ਕੇ ਸਪਲਾਈ ਕੀਤਾ ਜਾਂਦਾ, ਜਿੱਥੇ ਕਿ ਸਾਡੇ ਡੈਰੀਆਂ ਦੇ ਉੱਤੇ 2 ਨੰਬਰ ਦਾ ਦੁੱਧ ਵਿਕਦਾ, ਸਿੰਥੈਟਿਕ ਦੁੱਧ ਵਿਕਦਾ। ਜਦੋਂ ਕਿ ਪਿਛਲੇ ਦਿਨੀ ਇੱਕ ਖਬਰ ਵੀ ਆਈ ਸੀ ਕਿ ਵੇਰਕਾ ਬਹੁਤ ਵੱਡੀ ਕੰਪਨੀ ਹੈ, ਉਹਦੇ ਵਿੱਚੋਂ ਵੀ ਜਿਹੜੇ ਕਿ ਜ਼ਿੰਮੇਵਾਰ ਅਧਿਕਾਰੀ ਹੈ, ਉਹੀ 2 ਨੰਬਰ ਦਾ ਦੁੱਧ ਬਣਾ ਕੇ ਸਪਲਾਈ ਕਰਦੇ ਪਾਏ ਗਏ। ਇੱਥੇ ਸਰਕਾਰਾਂ ਅੱਖਾਂ ਮੀਚ ਕੇ ਸੁੱਤੀਆਂ ਹੋਈਆਂ ਨੇ। ਉਹ ਸਰਕਾਰਾਂ ਇਨਸਾਨੀਅਤ ਲਈ ਅਵੇਅਰ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੇ ਨਸਲ ਦੇ ਪਸ਼ੂ ਨੇ ਔਰ ਉਹਨਾਂ ਨੂੰ ਸਾਂਭਣਾ ਵੀ ਕੋਈ ਔਖਾ ਨਹੀਂ। ਮੈਂ ਇੱਥੇ ਹੀ ਲੈਣਾ ਇਜਾਜ਼ਤ। ਮੈਂ ਤੁਹਾਡਾ ਆਪਣਾ ਰਣਜੀਤ ਸੰਧੂ। ਤੁਸੀਂ ਦੇਖਦੇ ਰਹੋ DV 18 Punjabi news. ਧੰਨਵਾਦ।